ਵੀਰਾ ਵੀਹ ਸਾਲਾਂ ਤੋਂ ਘਰੇ ਸੰਗਲ ਨਾਲ ਬੰਨਿਆ ਹੋਇਆ ਸੀ।
ਜ਼ਿਲ੍ਹਾ ਮਲੇਰਕੋਟਲਾ। ਆਹ ਦੇਖੋ ਜੀ, ਵੀਹ ਸਾਲ ਹੋ ਗਏ ਇਹਦੇ ਸੰਗਲ ਲੱਗੇ ਹੋਏ, ਦੇਖੋ ਜੀ।
ਬਾਪੂ ਦੇ ਬਾਥਰੂਮ ਵਾਲੀ ਥੈਲੀ ਲੱਗੀ ਹੋਈ ਸੀ। ਘਰ ਦੇ ਜਿਹੜੇ ਬਾਲਿਆਂ ਦੀ ਛੱਤ ਆ, ਉਹ ਵੀ ਡਿੱਗਣ ਵਾਲੀ ਹੋਈ ਪਈ ਸੀ। ਇਹ ਵੀਰਾ ਸੰਗਲ ਨਾਲ ਬੰਨਿਆ ਹੋਇਆ ਵੀਹ ਸਾਲਾਂ ਤੋਂ, ਸੁੱਕ ਕੇ ਹੱਡੀਆਂ ਦਾ ਪਿੰਜਰ ਬਣਿਆ ਪਿਆ। ਤੇਈ ਚੌਵੀ ਦਿਨਾਂ ਦੇ ਵਿੱਚ ਜਗਤਾਰ ਸਿੰਘ ਨੇ ਸਾਡੇ ਨਾਲ ਇੱਕ ਵਾਰ ਵੀ ਕੋਈ ਮਿਸਬਿਹੇਵ ਨਹੀਂ ਕੀਤਾ, ਕਿਸੇ ਨੂੰ ਗਾਲ ਮੰਦਾ ਨਹੀਂ ਬੋਲਿਆ, ਇਹਨੇ ਗੁੱਸਾ ਨਹੀਂ ਕੀਤਾ। ਇਹਦੇ ਪਿੱਛੇ ਜ਼ਿੰਮੇਵਾਰ ਕੌਣ ਆ? ਜ਼ਿੰਮੇਵਾਰ ਉਹ ਸਾਡਾ ਸਮਾਜ ਆ, ਜਿਹਦੀ ਇਹ ਡਿਊਟੀ ਬਣਦੀ ਸੀ ਆ ਕੇ ਪਿਆਰਾ ਸਿੰਘ ਦਾ ਸਾਥ ਦਿੰਦਾ।
ਤੇ ਇਹ ਬੀਬੀ ਆ ਬਸ ਆਪਣੇ ਤੇ ਮਾਤਾ ਜੀ ਤੇ ਬਾਪੂ ਜੀ ਨੇ ਤੇ ਆਹ ਬਾਈ ਜੀ ਨੇ ਉਹ। ਹਾਂ, ਤੇ ਇਹਨਾਂ ਨੂੰ ਤਕਰੀਬਨ ਵੀਹ ਸਾਲ ਹੋ ਗਏ ਜੀ। ਹਾਂ, ਨੌਵੀਂ ਦੇ ਵਿੱਚੋਂ ਦੱਸਦੇ ਨੇ ਬਾਪੂ ਦੇ ਦੱਸਣ ਦੇ ਮੁਤਾਬਕ ਵੀ ਨੌਵੀਂ ਦੇ ਵਿੱਚ ਪੜ੍ਹਦਾ ਸੀ, ਇੰਟੈਲੀਜੈਂਟ ਬਹੁਤ ਸੀਗਾ। ਤੇ ਨੌਵੀਂ ਕਲਾਸ ਦੇ ਵਿੱਚ ਹੀ ਮਤਲਬ ਇਹਨੂੰ ਪੜ੍ਹਦੇ ਪੜ੍ਹਦੇ ਨੂੰ ਪਤਾ ਨਹੀਂ ਕਹਿੰਦੇ ਵੀ ਕੀ ਚੱਕਰ ਪਿਆ ਵਾ। ਹਾਂ।
ਉਸ ਨਗਰ ਫੈਜ਼ਗੜ੍ਹ ਦੇ ਜਿਹੜੇ ਭੈਣ ਭਰਾ ਕੈਨੇਡਾ ਅਮਰੀਕਾ ਗਏ ਨੇ, ਬਾਹਰ ਗਏ ਨੇ ਵਿਦੇਸ਼ਾਂ 'ਚ, ਉਹਨਾਂ ਨੂੰ ਬਾਈ ਆਪਣੇ ਪਿੰਡਾਂ ਵੱਲ ਵੀ ਝਾਤ ਮਾਰੋ। ਉਹ ਕਹਿੰਦੇ ਛਬੀਲ ਲੱਗੀ ਆ ਬੇਬੇ ਮੈਂ ਚੱਲਿਆ। ਪੁੱਤ ਕਹਿੰਦੀ ਮੈਨੂੰ ਪਾਣੀ ਤਾਂ ਪਿਲਾ ਜਾ। ਉਹ ਕਹਿੰਦਾ ਨਹੀਂ ਬੇਬੇ ਮੈਂ ਤਾਂ ਛਬੀਲ ਲਾਉਣੀ ਆ। ਘਰੇ ਮਾਂ ਪਾਣੀ ਮੰਗਦੀ ਆ, ਬਾਹਰ ਛਬੀਲ ਲਾਉਣ ਦਾ ਕੋਈ ਫਾਇਦਾ ਨਹੀਂ ਜੇ ਆਪਾਂ ਪਿੱਛੇ ਨਹੀਂ ਮੁੜ ਕੇ ਦੇਖਦੇ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਇਹ ਵੀਰੇ ਦਾ ਨਾਮ ਜਗਤਾਰ ਸਿੰਘ ਆ, ਮਲੇਰਕੋਟਲੇ ਦੇ ਕੋਲੇ ਪਿੰਡ ਆ ਜੀ ਫੈਜ਼ਗੜ੍ਹ। ਉੱਥੋਂ ਇਹ ਵੀਰ ਨੂੰ ਲੈ ਕੇ ਆਏ ਸੀ। ਵੀਰਾ ਵੀਹ ਸਾਲਾਂ ਤੋਂ ਘਰੇ ਸੰਗਲ ਨਾਲ ਬੰਨਿਆ ਹੋਇਆ ਸੀ ਤੇ ਇਹਦੇ ਪਿਤਾ ਜੀ ਬਾਪੂ ਦਾ ਨਾਮ ਪਿਆਰਾ ਸਿੰਘ ਆ। ਬਾਪੂ ਦੇ ਬਾਥਰੂਮ ਵਾਲੀ ਥੈਲੀ ਲੱਗੀ ਹੋਈ ਸੀ। ਘਰ ਦੇ ਜਿਹੜੇ ਬਾਲਿਆਂ ਦੀ ਛੱਤ ਆ, ਉਹ ਵੀ ਡਿੱਗਣ ਵਾਲੀ ਹੋਈ ਪਈ ਸੀ। ਤੇ ਘਰ ਦੇ ਵਿੱਚ ਇਹ ਤਿੰਨੋਂ ਮੈਂਬਰ ਹੀ ਸੀ, ਮਾਂ, ਪਿਓ ਤੇ ਪੁੱਤ। ਇਹ ਵੀਰਾ ਸੰਗਲ ਨਾਲ ਬੰਨਿਆ ਹੋਇਆ ਵੀਹ ਸਾਲਾਂ ਤੋਂ, ਸੁੱਕ ਕੇ ਹੱਡੀਆਂ ਦਾ ਪਿੰਜਰ ਬਣਿਆ ਪਿਆ। ਚਲੋ ਧੰਨਵਾਦ ਆ ਇਹਨਾਂ ਭੈਣਾਂ ਦਾ, ਜਿਹੜੀਆਂ ਬਗਾਨੇ ਘਰੀਂ ਵਿਆਹੁਣ ਤੋਂ ਬਾਅਦ ਵੀ ਆਪਣੇ ਬਾਪ ਦਾ, ਆਪਣੇ ਪਰਿਵਾਰ ਦਾ ਸਾਥ ਦਿੰਦੀਆਂ ਰਹੀਆਂ। ਰੋਟੀ ਪਾਣੀ ਚੱਲਦਾ ਰਿਹਾ, ਬਾਪੂ ਮੰਜੇ ਤੇ ਪਿਆ ਸੀ, ਬਿਮਾਰ ਸੀ, ਪਰ ਹਾਲਤ ਇੰਨੀ ਮਾੜੀ ਸੀ। ਸਭ ਤੋਂ ਵੱਡਾ ਧੰਨਵਾਦ ਆ ਉਹ ਪਿੰਡ ਦਾ ਨੌਜਵਾਨ ਵੀਰ ਸੰਦੀਪ, ਜਿਹਨੇ ਵੀਡੀਓ ਬਣਾ ਕੇ ਭੇਜੀ, ਸਾਨੂੰ ਦੱਸਿਆ। ਫਿਰ ਇੰਦਰਪਾਲ ਵੀਰੇ ਹੁਣੀ ਸਾਡੇ ਟੀਮ ਦੇ ਮੈਂਬਰ ਅਮਰਜੀਤ ਹੁਣੀ ਮਲੇਰਕੋਟਲੇ ਤੋਂ, ਉਹ ਜਾ ਕੇ ਇਸ ਪਰਿਵਾਰ ਨੂੰ ਇੱਥੇ ਲੈ ਕੇ ਆਏ। ਪੰਜ ਤਰੀਕ ਨੂੰ ਜਗਤਾਰ ਸਿੰਘ ਨੂੰ ਇੱਥੇ ਲੈ ਕੇ ਆਂਦਾ।
ਅੱਜ ਅਠਾਈ ਤਰੀਕ ਨੂੰ ਇਹ ਘਰੇ ਚੱਲਿਆ। ਤੇਈ ਚੌਵੀ ਦਿਨਾਂ ਦੇ ਵਿੱਚ ਜਗਤਾਰ ਸਿੰਘ ਨੇ ਸਾਡੇ ਨਾਲ ਇੱਕ ਵਾਰ ਵੀ ਕੋਈ ਮਿਸਬਿਹੇਵ ਨਹੀਂ ਕੀਤਾ, ਕਿਸੇ ਨੂੰ ਗਾਲ ਮੰਦਾ ਨਹੀਂ ਬੋਲਿਆ, ਇਹਨੇ ਗੁੱਸਾ ਨਹੀਂ ਕੀਤਾ ਵੀ ਇਹ ਮੈਂਟਲੀ ਕੋਈ ਅਪਸੈਟ ਆ। ਪਰ ਇਹ ਪਰਿਵਾਰ ਵੀਹ ਸਾਲਾਂ ਤੋਂ ਸੰਗਲ ਨਾਲ ਬੰਨੀ ਬੈਠਾ ਸੀ। ਕਾਰਨ ਅੱਜ ਤੋਂ ਵੀਹ ਸਾਲ ਪਹਿਲਾਂ ਅਵਤਾਰ ਜਗਤਾਰ ਸਿੰਘ ਇੱਕ ਹੁੰਦੜਹੇਲ ਨੌਜਵਾਨ ਸੀ, ਗੱਭਰੂ ਸੀ, ਸਰੀਰ 'ਚ ਜਾਨ ਸੀ, ਤਾਕਤ ਸੀ, ਮੈਂਟਲੀ ਠੀਕ ਨਹੀਂ ਸੀ, ਅਪਸੈਟ ਹੋ ਗਿਆ ਸੀ, ਘਰੇ ਕੁੱਟਮਾਰ ਕਰਦਾ ਸੀ, ਭੰਨ ਤੋੜ ਕਰਦਾ ਸੀ। ਉਸ ਟਾਈਮ ਡਾਕਟਰੀ ਇਲਾਜ ਵੀ ਇੰਨਾ ਜ਼ਿਆਦਾ ਨਹੀਂ ਸੀਗਾ ਪੰਜਾਬ ਦੇ ਵਿੱਚ। ਆਪਾਂ ਅੱਜ ਤੋਂ ਵੀਹ ਸਾਲ ਪਿੱਛੇ ਜਾਈਏ, ਇੱਕ ਅੰਮ੍ਰਿਤਸਰ ਆਪਾਂ ਕਹਿੰਦੇ ਸੀ ਅੰਮ੍ਰਿਤਸਰ ਪਾਗਲਖਾਨਾ, ਹੋਰ ਕਿਤੇ ਕੋਈ ਚੰਗਾ ਡਾਕਟਰ ਨਹੀਂ ਸੀ ਮਿਲਦਾ। ਅੱਜ ਤਾਂ ਛੋਟੇ ਕਸਬਿਆਂ 'ਚ, ਜਿੱਥੇ ਵੱਡੇ ਸ਼ਹਿਰਾਂ 'ਚ ਤੇ ਛੋਟੇ ਸ਼ਹਿਰਾਂ 'ਚ ਦਿਮਾਗ ਦੇ ਡਾਕਟਰ ਕਿੰਨੀਆਂ ਥਾਵਾਂ ਤੇ ਬੈਠੇ ਆ, ਉਦੋਂ ਆਮ ਬੰਦੇ ਦੀ ਪਹੁੰਚ ਨਹੀਂ ਸੀ ਹੁੰਦੀ। ਪਰ ਗੱਲ ਜੇ ਜਗਤਾਰ ਸਿੰਘ ਦੀ ਕਰੀਏ, ਆ ਦੋ ਹਜ਼ਾਰ ਦੋ ਤੋਂ ਲੈ ਕੇ ਅੱਜ ਵੀਹ ਸੌ ਚੌਵੀ 'ਚ ਖੜੇ ਆ, ਦੋ ਹਜ਼ਾਰ ਤੋਂ ਲੈ ਕੇ ਇਹ ਜਿਹੜੇ ਵੀਹ ਸਾਲ ਸੀਗੇ ਇਹ ਵੀਰ ਨੇ ਸੰਗਲਾਂ ਦੇ ਵਿੱਚ ਕੱਢਤੇ। ਕਿੱਥੇ ਆਪਣੀਆਂ ਭੈਣਾਂ ਵਾਂਗ ਇਹਦਾ ਘਰ ਵਸਦਾ ਹੁੰਦਾ, ਬੱਚੇ ਹੁੰਦੇ। ਇਹਦੇ ਪਿੱਛੇ ਜ਼ਿੰਮੇਵਾਰ ਕੌਣ ਆ? ਜ਼ਿੰਮੇਵਾਰ ਉਹ ਸਾਡਾ ਸਮਾਜ ਆ, ਜਿਹਦੀ ਇਹ ਡਿਊਟੀ ਬਣਦੀ ਸੀ ਆ ਕੇ ਪਿਆਰਾ ਸਿੰਘ ਦਾ ਸਾਥ ਦਿੰਦਾ, ਆ ਕੇ ਪਿਆਰਾ ਸਿੰਘ ਦੀ ਬਾਂਹ ਫੜਦੇ, ਜਗਤਾਰ ਸਿੰਘ ਦੇ ਸੰਗਲ ਖਿਲਾਉਂਦੇ, ਇਹਨੂੰ ਕਿਸੇ ਚੰਗੇ ਇਲਾਜ ਵਾਸਤੇ ਲੈ ਕੇ ਜਾਂਦੇ। ਇਹ ਜਿੰਨੇ ਕੁ ਜੋਗੇ ਸੀਗੇ, ਚੌਂਕੀਆਂ ਭਰੀ ਗਈ ਬੇਬੇ ਵਿਚਾਰੀ, ਕਿਸੇ ਬਾਬੇ ਦੇ ਜਾ ਕੇ ਮੱਥਾ ਟੇਕ ਕੇ ਆਈ ਵੀ ਮੇਰੇ ਪੁੱਤ ਦੇ ਵਿੱਚ ਖਨੀ ਕੋਈ ਕਸਰ ਆ, ਖਨੀ ਕੋਈ ਇਹਨੂੰ ਕੁਝ ਕਰਾਤਾ ਕਿਸੇ ਨੇ। ਅਵੇਅਰਨੈਸ ਦੀ ਘਾਟ ਸੀ। ਅਵੇਅਰ ਕਿਹਨਾਂ ਨੇ ਕਰਨਾ ਸੀ? ਉਸ ਪਿੰਡ ਦੇ ਪੜ੍ਹੇ ਲਿਖੇ ਲੋਕਾਂ ਨੇ, ਉਸ ਪਿੰਡ ਦੇ ਉਹਨਾਂ ਲੋਕਾਂ ਨੇ ਜਿਨ੍ਹਾਂ ਕੋਲੇ ਪ੍ਰਮਾਤਮਾ ਦੀ ਇੰਨੀ ਕੁ ਦਿੱਤੀ ਹੈਗੀ ਆ ਜਿਹੜਾ ਕਿਸੇ ਨੂੰ ਵੀ ਦੇ ਸਕਦੇ ਆ। ਪਰ ਅੱਜ ਕੱਲ੍ਹ ਸਾਡੇ ਸਮਾਜ ਦੇ ਵਿੱਚ ਹਰ ਬੰਦਾ ਅੰਨਾ ਵੰਡੇ ਰਿਓੜੀਆਂ ਮੁੜ ਮੁੜ ਘਰਦਿਆਂ ਨੂੰ ਦੇਵੇ, ਬਸ ਆਪਣਿਆਂ ਨੂੰ ਹੋਰ ਵੱਡਿਆਂ ਵੱਡੀਆਂ ਕੋਠੀਆਂ, ਵੱਡੇ ਕਾਰਖਾਨੇ, ਵੱਡੀਆਂ ਕਾਰਾਂ, ਪਰ ਆਸ-ਪਾਸ ਉਹਨਾਂ ਕੋਠੀਆਂ ਦੀਆਂ ਨਿਉਆਂ ਦੇ ਥੱਲੇ ਜਗਤਾਰ ਸਿੰਘ ਵਰਗੇ ਨੌਜਵਾਨ ਕਿੱਦਾਂ ਦੱਬੇ ਜਾ ਰਹੇ ਆ, ਇਹ ਅਸੀਂ ਦੇਖ ਸਕਦੇ ਹਾਂ। ਪਰ ਅੱਜ ਇਸ ਗੱਲ ਦਾ ਸਕੂਨ ਵੀ ਆ ਵੀ ਜਗਤਾਰ ਵੀਰਾ ਠੀਕ ਆ, ਪਰ ਇੱਕ ਗੱਲ ਦਾ ਅਫਸੋਸ ਵੀ ਆ ਵੀ ਅੱਜ ਸਾਨੂੰ ਇਹਨੂੰ ਅੱਧ ਵਿਚਾਲੇ ਭੇਜਣਾ ਪੈ ਰਿਹਾ। ਬਾਪੂ ਦੇ ਬਾਥਰੂਮ ਵਾਲੀ ਥੈਲੀ ਲੱਗੀ ਹੋਈ ਆ, ਇਲਾਜ ਚੱਲਦਾ ਸੀ, ਜਿੱਦਣ ਆਏ ਸੀ ਉਦੋਂ ਤਾਂ ਬਾਹਲੀ ਮਾੜੀ ਹਾਲਤ ਸੀ, ਬਾਪੂ ਤੋਂ ਵੀ ਨਹੀਂ ਖੜ ਹੁੰਦਾ ਸੀ।
ਪਰ ਅੱਜ ਬਾਪੂ ਆਪਣੇ ਪੈਰਾਂ ਤੇ ਖੜਾ। ਬਾਪੂ ਦੇ ਖੂਨ ਪਿਸ਼ਾਬ ਦੇ ਵਿੱਚ ਪਸ ਸੈੱਲ ਬਣਦੇ ਆ, ਇਨਫੈਕਸ਼ਨ ਆ। ਡਾਕਟਰ ਕਹਿੰਦੇ ਦਵਾਈ ਚੱਲਦੀ ਜਿੰਨਾ ਚਿਰ ਉਹ ਠੀਕ ਨਹੀਂ ਹੁੰਦੀ ਇਨਫੈਕਸ਼ਨ, ਓਨਾ ਚਿਰ ਥੈਲੀ ਨਹੀਂ ਉਤਰ ਸਕਦੀ। ਤੇ ਅਸੀਂ ਚਾਹੁੰਦੇ ਸੀ ਵੀ ਹਜੇ ਛੁੱਟੀ ਨਾ ਲਵੇ ਬਾਪੂ, ਜਗਤਾਰ ਵੀ ਹਜੇ ਸਾਡੇ ਕੋਲ ਰਵੇ, ਪਰ ਇਹ ਭੈਣਾਂ ਕਹਿੰਦੀਆਂ ਸਾਡੀ ਕੋਈ ਘਰੇਲੂ ਜ਼ਰੂਰਤ ਆ ਵੀ ਅਸੀਂ ਜਾਣਾ ਲੈ ਕੇ, ਅਸੀਂ ਦਵਾਈ ਲੈ ਜਾ ਕਰਾਂਗੇ। ਚਲੋ ਸਾਡੇ ਵੱਲੋਂ ਕੋਈ ਜ਼ਬਰਦਸਤੀ ਵੀ ਨਹੀਂ, ਕਿਉਂਕਿ ਭੈਣਾਂ ਨੇ ਪਹਿਲਾਂ ਵੀ ਹੁਣ ਤੱਕ ਸਾਥ ਦਿੱਤਾ ਆਪਣੇ ਮਾਂ ਪਿਓ ਦਾ, ਅੱਗੋਂ ਵੀ ਇਹ ਸਾਥ ਦੇ ਸਕਣ, ਅਸੀਂ ਇਸ ਮਨਸ਼ਾ ਦੇ ਨਾਲ ਭੇਜ ਰਹੇ ਹਾਂ। ਪਰ ਮੇਰੀਆਂ ਭੈਣਾਂ ਨੂੰ ਬੇਨਤੀ ਆ ਵੀ ਦੇਖੋ ਇਹਨਾਂ ਦੀ ਦਵਾਈ ਨਾ ਹੁਣ ਬੰਦ ਹੋਣ, ਜਗਤਾਰ ਸਿੰਘ ਦੇ ਦੁਬਾਰਾ ਸੰਗਲ ਨਾ ਲੱਗਣ ਦੇਈਂ ਮੇਰੀ ਭੈਣ ਬਣ। ਬਾਪੂ ਹੁਣ ਤੂੰ ਇੰਨਾ ਕੁ ਤਕੜਾ ਹੋ ਗਿਆ ਦੁਬਾਰਾ, ਤੇ ਹੁਣ ਮੇਰੀ ਬੇਨਤੀ ਆ ਇਹਨੂੰ ਬੰਨਣਾ ਨਹੀਂ, ਇਹ ਤਾਂ ਇਹਦੇ ਜਾਨ ਹੀ ਨਹੀਂ ਬਚੀ, ਤੈਨੂੰ ਮਾਰੂ। ਅੱਜ ਤੋਂ ਵੀਹ ਸਾਲ ਪਹਿਲਾਂ ਤਕੜਾ ਸੀ, ਹੁਣ ਤਾਂ ਇਹ ਵਿਚਾਰੇ 'ਚ ਜਾਨ ਹੀ ਨਹੀਂ ਵੀ ਤੈਨੂੰ ਮਾਰ ਦੇਵੇ। ਹੁਣ ਤੂੰ ਖੜਾ, ਮੈਂ ਤਾਂ ਖੜ ਵੀ ਨਹੀਂ ਹੋਇਆ, ਇਹ ਤਾਂ ਵਿਚਾਰਾ ਕੁਰਸੀ ਤੇ ਬਹਿ ਗਿਆ ਇੱਕ ਮਿੰਟ 'ਚ ਹੀ। ਇਸ ਕਰਕੇ ਭੈਣ ਬਣ ਕੇ ਤੂੰ ਵੀ ਥੋੜਾ ਜਿਹਾ ਸਾਥ ਦੇਈਂ ਇਹਨਾਂ ਦਾ। ਤੇ ਇਹਨੂੰ ਅਸੀਂ ਪੰਦਰਾਂ ਦਿਨ ਦੀ ਦਵਾਈ ਦੇ ਕੇ ਭੇਜ ਰਹੇ ਹਾਂ, ਪੰਦਰਾਂ ਦਿਨ ਦੀ ਦਵਾਈ ਦੇ ਕੇ ਭੇਜ ਰਹੇ ਹਾਂ, ਪੰਦਰਾਂ ਦਿਨਾਂ ਬਾਅਦ ਲੈ ਕੇ ਆਉਣਾ ਦੋਨਾਂ ਨੂੰ। ਠੀਕ ਹੈ ਭੈਣੇ? ਠੀਕ ਹੈ ਬਾਪੂ, ਫਿਕਰ ਨਾ ਕਰ, ਅਸੀਂ ਵੀ ਤੇਰੇ ਪੁੱਤ ਆ, ਤੇਰੇ ਨਾਲ ਆ, ਠੀਕ ਆ? ਪਰ ਇਲਾਜ ਤੋਂ ਵਾਂਝਾ ਨਾ ਛੱਡੀ ਇਹਨੂੰ, ਠੀਕ ਆ? ਤੇ ਇੱਕ ਅਸੀਂ ਬੇਨਤੀ ਕਰਦੇ ਹਾਂ ਨਗਰ ਨਿਵਾਸੀਆਂ ਨੂੰ, ਉਸ ਨਗਰ ਫੈਜ਼ਗੜ੍ਹ ਦੇ ਜਿਹੜੇ ਭੈਣ ਭਰਾ ਕੈਨੇਡਾ ਅਮਰੀਕਾ ਗਏ ਨੇ, ਬਾਹਰ ਗਏ ਨੇ ਵਿਦੇਸ਼ਾਂ 'ਚ, ਉਹਨਾਂ ਨੂੰ ਬਾਈ ਆਪਣੇ ਪਿੰਡਾਂ ਵੱਲ ਵੀ ਝਾਤ ਮਾਰੋ। ਸਾਡੀਆਂ ਇਹਨਾਂ ਸੰਸਥਾਵਾਂ ਨੂੰ ਮਦਦ ਦੇਣ ਦੀ ਕੋਈ ਫਾਇਦਾ ਨਹੀਂ, ਇਹਨਾਂ ਸੰਸਥਾਵਾਂ ਨੂੰ ਬਣਾਉਣ ਦਾ ਵੀ ਕੋਈ ਫਾਇਦਾ ਨਹੀਂ ਜੇ ਆਪਾਂ ਆਪਣੇ ਪਿੰਡਾਂ 'ਚ ਨਹੀਂ ਬਾਂਹ ਫੜ ਸਕਦੇ ਕਿਸੇ ਦੀ। ਪਹਿਲਾਂ ਆਪਣੇ ਪਿੰਡ 'ਚ, ਆਪਣੇ ਸਮਾਜ 'ਚ, ਜਿਹੜੇ ਜਗ੍ਹਾ ਤੇ ਅਸੀਂ ਜੰਮੇ ਪਲੇ ਆ, ਉੱਥੇ ਕਿਸੇ ਲੋੜਵੰਦ ਦੀ ਬਾਂਹ ਫੜੀਏ, ਫੇਰ ਸਾਨੂੰ ਅੱਗੇ ਵਧਣ ਦੀ ਲੋੜ ਆ। ਉਹ ਕਹਿੰਦੇ ਛਬੀਲ ਲੱਗੀ ਆ ਬੇਬੇ ਮੈਂ ਚੱਲਿਆ, ਪੁੱਤ ਕਹਿੰਦੀ ਮੈਨੂੰ ਪਾਣੀ ਤਾਂ ਪਿਲਾ ਜਾ, ਉਹ ਕਹਿੰਦਾ ਨਹੀਂ ਬੇਬੇ ਮੈਂ ਤਾਂ ਛਬੀਲ ਲਾਉਣੀ ਆ। ਘਰੇ ਮਾਂ ਪਾਣੀ ਮੰਗਦੀ ਆ, ਬਾਹਰ ਛਬੀਲ ਲਾਉਣ ਦਾ ਕੋਈ ਫਾਇਦਾ ਨਹੀਂ ਜੇ ਆਪਾਂ ਪਿੱਛੇ ਨਹੀਂ ਮੁੜ ਕੇ ਦੇਖਦੇ। ਤੇ ਮੈਂ ਉਹਨਾਂ ਨਗਰ ਨਿਵਾਸੀ ਵੀਰਾਂ ਨੂੰ ਬੇਨਤੀ ਕਰਦਾ, ਹੋ ਸਕਦਾ ਬਾਪੂ 'ਚ ਕੋਈ ਕਮੀਆਂ ਰਹੀਆਂ ਹੋਣ, ਸਾਨੂੰ ਨਹੀਂ ਪਤਾ ਬਾਪੂ ਦੇ ਬਾਰੇ 'ਚ, ਪਰ ਛੱਤ ਜਮਾਂ ਹੀ ਢਹੀ ਪਈ ਆ, ਉਹ ਬਾਲੇ ਜਮਾਂ ਹੀ ਡਿੱਗਣ ਵਾਲੇ ਹੋਏ ਪਏ ਆ। ਜੇ ਤੁਸੀਂ ਮਦਦ ਕਰੋ, ਘਰ 'ਚ ਇੱਕ ਕਮਰਾ, ਲੈਟਰਿਨ ਬਾਥਰੂਮ, ਰਸੋਈ ਬਣ ਜਾਵੇ ਛੋਟੀ ਜੀ, ਤਾਂ ਬਹੁਤ ਧੰਨਵਾਦ ਹੋਊ ਤੁਹਾਡਾ। ਨਗਰ ਦੀ ਨਗਰ 'ਚ ਹੀ ਰਹਿ ਜਾਵੇ, ਬੜਾ ਧੰਨਵਾਦ ਹੋਊ ਤੁਹਾਡਾ। ਤੇ ਕੋਈ ਜੇ ਭੈਣ ਭਰਾ ਇਹ ਇਨੀਸ਼ੀਏਟਿਵ ਲਵੇ, ਉੱਥੇ ਆਪਦੇ ਨਗਰ 'ਚ ਇਹਦੀ ਮਦਦ ਕਰੋ। ਸਾਡੇ ਰਾਹੀਂ ਕੋਈ ਮਦਦ ਨਹੀਂ ਕਰਨੀ, ਅਸੀਂ ਨਹੀਂ ਕੁਝ ਕਰ ਸਕਦੇ, ਨਾ ਅਸੀਂ ਘਰ ਪਾ ਸਕਦੇ, ਨਾ ਅਸੀਂ ਕਮਰਾ ਪਵਾ ਸਕਦੇ ਹਾਂ। ਤੁਸੀਂ ਆਪਣੇ ਨਗਰ ਦੇ ਜਗਤਾਰ ਸਿੰਘ ਦੀ ਬਾਂਹ ਫੜੋ। ਵੀਹ ਸਾਲਾਂ ਤੋਂ ਬੰਨਿਆ ਹੋਇਆ ਵਿਚਾਰਾ, ਹੁਣ ਖੁੱਲਿਆ ਸੰਗਲ, ਆਪਦੇ ਘਰ 'ਚ ਆਪਣੇ ਵਿਹੜੇ 'ਚ ਸੁੱਖ ਨਾਲ ਬੈਠ ਸਕੇ। ਤੇ ਬਾਪੂ ਬੇਬੇ ਆਪਣੇ ਉਸ ਘਰ 'ਚ, ਬਾਪੂ ਕਿੰਨੀ ਜਗ੍ਹਾ ਵਾ?
ਜਗ੍ਹਾ ਤਾਂ ਮਾੜੀ ਮੋਟੀ ਹੋਣਾ ਪੁੱਛੋ ਤੋਂ ਸਾਰੇ।
ਬਿਸਵਾ
ਵਿਚਵਾ ਹੋਣਾ ਨਹੀਂ ਪੂਰਾ।
ਨਹੀਂ ਨਹੀਂ ਵੱਧ ਹੋਊ ਜਗ੍ਹਾ ਤਾਂ,
ਨਹੀਂ ਜੀ,
ਦੋ ਕਮਰੇ ਪੈਂਦੇ, ਬਿਸਵਾ ਹੀ ਆ। ਚਲੋ ਪੰਜਾਹ ਗਜ ਜਗ੍ਹਾ, ਬਿਸਵਾ ਜਗ੍ਹਾ, ਚਲੋ ਇੰਨੇ ਚੀਜ਼ੇ ਛੱਤ ਪੈ ਜਾਵੇ ਇਹਨਾਂ ਨੂੰ ਨਾ, ਤੇ ਹੁਣ ਇਹ ਤਿੰਨੇ ਮਾਂ ਪੁੱਤ ਪਿਓ ਪੁੱਤ ਰਹਿ ਸਕਦੇ ਆ ਉੱਥੇ। ਬਸ ਇਹ ਸਾਡੀ ਬੇਨਤੀ ਆ, ਕਬੂਲ ਕਰਿਓ। ਆਪਣੇ ਨਗਰ ਖੇੜੇ 'ਚ ਪਿੱਛੇ ਨਗਰ ਆ, ਨਿਗਰ ਜ਼ਰੂਰ ਮਾਰਿਆ ਕਰੋ, ਧਿਆਨ ਜ਼ਰੂਰ ਰੱਖਿਆ ਕਰੋ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।